ਦੋਸਤੋ, ਅੱਜ ਆਪਾਂ ਲਾ ਰਹੇ ਹਾਂਗੇ ਜਿਹੜਾ ਜੰਬੋ ਲਿਫਾਫਾ ਹੈਗਾ, ਇਹ ਗਰੋ ਬੈਗ ਦਾ ਵੀ ਕੰਮ ਕਰਦਾ ਹੈਗਾ। ਇਹ ਜਦੋਂ ਤਿਆਰ ਕਰਨਾ ਹੈ ਤਾਂ ਜਿਵੇਂ ਆਹ ਰਹਿੰਦ ਖੂੰਹਦ ਹੈਗੀ, ਆਹ ਨੇੜੋਂ ਦਿਖਾਇਆ ਤੁਹਾਨੂੰ, ਆਹ ਪੱਤਿਆਂ ਦੀ ਡੱਕਿਆਂ ਦੀ ਰਹਿੰਦ ਖੂੰਹਦ ਹੈਗੀ ਇਹ, ਇਹਨੂੰ ਆਪਾਂ ਵਿੱਚ ਪਾ ਸਕਦੇ ਹਾਂਗੇ। ਜਿਵੇਂ ਤੁਸੀਂ ਇੰਨੀ ਕੁ ਪਾ ਲਓ। ਇਹ ਕਾਫੀ ਪੁਰਾਣੀ ਰਹਿੰਦ ਖੂੰਹਦ ਹੈਗੀ, ਘੱਟੋ ਘੱਟ ਸਾਲ ਡੇਢ ਸਾਲ ਪੁਰਾਣੀ। ਕਾਫੀ ਸਾਰੀ ਪਾ ਲਓ, ਅੱਧੀ ਵਾਂਗੂ ਇਹਨੂੰ ਭਰ ਦਿਓ। ਫਿਰ ਇਹ 'ਚ ਮਿੱਟੀ ਵੀ ਪਾਵਾਂਗੇ, ਖਾਦ ਵੀ ਪਾਵਾਂਗੇ। ਇਹ ਦਿਖਾਈ ਕਿੰਨੀ ਹੋ ਗਈ ਇਹ 'ਚ, ਇੰਨੀ ਭਰ ਲਓ ਇਹਨੂੰ। ਦੋਸਤੋ, ਇਹ ਆਪਾਂ ਮੰਗਾਈ ਸੀਗੀ ਕੰਪੋਸਟ, ਆਹ ਦੇਖੋ ਆਹ ਵਾਲੀ ਕੰਪਨੀ ਦੀ ਮੰਗਾਈ ਹੈਗੀ। ਇਹ 10 ਕਿਲੋ ਦੀ ਪੈਕਿੰਗ ਹੈ, ਤਕਰੀਬਨ 12 ਕੁ ਰੁਪਏ ਕਿਲੋ ਪੈਂਦੀ ਹੈ। ਸਭ ਤੋਂ ਵਧੀਆ ਤੇ ਆਸਾਨ ਮਿਲਣ ਵਾਲੀ ਜਿਹੜੀ ਖਾਦ ਇਹੀ ਹੈ। ਜਿਵੇਂ ਆਪਾਂ ਛੋਟੇ ਬੂਟੇ ਲਾਉਣੇ ਨੇ, ਘੱਟ ਬੂਟੇ ਲਾਉਣੇ ਨੇ, ਤਾਂ ਉਹਦੇ ਵਾਸਤੇ ਵਧੀਆ। ਆਹ ਦੇਖੋ, ਇਹ 'ਚ ਹੁਣ ਆਪਾਂ ਤਕਰੀਬਨ ਅੱਧਾ ਕਿਲੋ ਵਾਂਗੂ ਪਾ ਲਾਂਗੇ। ਤੁਸੀਂ ਕੱਦੂ ਉਗਦੇ ਦੇਖਿਓ। ਅੱਧਾ ਕਿਲੋ ਪਾ ਲਈ ਜੀ। ਹੁਣ ਜਿਹੜੇ ਵਿੱਚ ਆਪਾਂ ਉਹ ਪਾਇਆ ਸੀ ਰਹਿੰਦ ਖੂੰਹਦ ਜੀ, ਉਹ 'ਚ ਪਹਿਲਾਂ ਮਿੱਟੀ ਪਾ ਲਾਂਗੇ ਥੋੜ੍ਹੀ ਜਿਹੀ। ਮਿੱਟੀ ਪੈ ਗਈ। ਇਹਨੂੰ ਐਂ ਨਾ ਦੱਬੀ ਚੱਲੋ ਤਾਂ ਕਿ ਵਿੱਚ ਏਅਰ ਬਬਲ ਨਿਕਲ ਜਾਣ ਸਾਰੇ। ਆਹ ਡੱਕੇ ਡੁੱਕੇ ਵੱਡੇ ਵੱਡੇ ਕੱਢ ਦਿਓ। ਥੋੜ੍ਹੀ ਥੋੜ੍ਹੀ ਮਿਕਸ ਕਰਕੇ ਨਾ ਆਪਣੇ ਆਪ ਮਿਕਸ ਹੋ ਜਾਊਗਾ ਇਹ। ਮਿੱਟੀ ਪਾ ਦਿਓ ਚੰਗੀ ਤਰ੍ਹਾਂ। ਥੋੜ੍ਹੀ ਮਿੱਟੀ ਪਾਈ, ਆਹ ਦੇਖੋ ਕਿੰਨਾ ਹਲਕਾ ਹੋ ਗਿਆ ਇਹ। ਨਹੀਂ ਇਹ ਭਾਰਾ ਹੋਇਆ, ਇਹਦੇ ਨਾਲ ਚੱਕਣਾ ਕਰਨਾ ਔਖਾ ਹੈ। ਮੈਂ ਜੀ ਮਿੱਟੀ ਪਾਈ ਚੱਲਾਂਗੇ ਮਿਕਸ ਕਰ ਕਰਕੇ। ਆਹ ਦੇਖੋ ਥੋੜ੍ਹੀ ਥੋੜ੍ਹੀ ਮਿਕਸ ਹੋਈ ਜਾਂਦੀ ਹੈ ਵਿੱਚ। ਕੰਪੋਸਟ ਠੀਕ ਹੈ, ਰੇਟ ਕੋਈ ਬਾਹਲਾ ਜ਼ਿਆਦਾ ਵੀ ਨਹੀਂ ਹੈਗਾ। ਇੱਕ ਸੀਜ਼ਨ ਦੀਆਂ ਸਬਜ਼ੀਆਂ 'ਚ ਤੁਸੀਂ ਐਂ ਲਾ ਲਓ ਵੀ ਦੋ ਗੱਟੇ ਵੀ ਲੱਗ ਗਏ ਤਾਂ 250-300 ਰੁਪਏ ਦੀ ਖਰਚਾ ਹੈ। ਇੰਨੇ ਦੀ ਸਬਜ਼ੀ ਤਾਂ ਇੱਕ ਟਾਈਮ 'ਚ ਆ ਜਾਂਦੀ ਹੈ। ਹੁਣ ਇਹ 'ਚ ਆਪਾਂ ਲਾਵਾਂਗੇ ਬਣੀਆਂ ਬਣਾਈਆਂ ਬੇਲਾਂ ਲਾਵਾਂਗੇ ਲਿਆ ਕੇ ਬਾਜ਼ਾਰ 'ਚੋਂ, ਉਹ ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋਗੇ।
ਪੈ ਗਿਆ। ਆਹ ਦੇਖੋ, ਇੰਨਾ ਭਰ ਕੇ ਵੀ ਚੱਕਿਆ ਜਾਂਦਾ ਇਹ, ਕਿਉਂਕਿ ਵਿੱਚ ਹੁਣ ਹਲਕਾ ਇਹ। ਜਿਹੜਾ ਆਪਾਂ ਨੇ ਉਹ ਪਾਇਆ ਸੀਗਾ ਕੂੜਾ ਕਬਾੜ ਜਿਹਾ, ਉਹੀ ਖਾਦ ਦਾ ਕੰਮ ਕਰੂਗਾ। ਮਹੀਨੇ ਦੋ ਮਹੀਨਿਆਂ ਬਾਅਦ ਇਹਦੇ 'ਚ ਜਾਊਗੀ ਜੜ, ਉਦੋਂ ਨੂੰ ਵਧੀਆ ਕੰਮ ਕਰੂਗਾ। ਹੁਣ ਇਹ ਆਪਾਂ ਕਿਵੇਂ ਕਰਾਂਗੇ ਦੇਖਿਓ, ਕੈਮਰਾਮੈਨ ਜੀ ਇੱਧਰ ਆ ਜਾਓ। ਇਹਨੂੰ ਆਪਾਂ ਇੰਨਾ ਕੁ ਨੀਵਾਂ ਰੱਖਾਂਗੇ ਤਾਂ ਕਿ ਜਦੋਂ ਇੰਨੀ ਕੁ ਹੋ ਜੇ ਬੇਲ ਦੀ ਜੜ, ਫਿਰ ਮਿੱਟੀ ਹੋਰ ਪਾ ਦਾਂਗੇ, ਫਿਰ ਉਹਦੀ ਜੜ ਬਹੁਤ ਵਧੀਆ ਬਣ ਜਾਊਗੀ। ਆਹ ਦਿਖਾ ਇੱਧਰ, ਆਹ ਸਾਰੀ ਮਿਕਸ ਕਰ ਕਰ ਵਿੱਚ ਪਾਤੀ ਆਪਾਂ ਨੇ। ਇਹ ਸਪੈਸ਼ਲ ਨਾ ਗੰਡੋਏ ਵਾਲੀ ਮਿੱਟੀ ਹੈਗੀ, ਛਾਵੇਂ ਗੰਡੋਏ ਆਉਂਦੇ ਨੇ, ਕਿਉਂਕਿ ਅਸੀਂ ਕੋਈ ਕਿਸੇ ਕਿਸਮ ਦੀ ਖਾਦ ਵਗੈਰਾ ਨਹੀਂ ਪਾਉਂਦੇ ਖਤਰਨਾਕ, ਔਰਗੈਨਿਕ ਹੀ ਹੁੰਦਾ ਸਾਡੇ ਸਾਰਾ ਕੁਛ, ਤਾਂ ਕਰਕੇ ਸਾਡੇ ਗੰਡੋਏ ਬਹੁਤ ਜ਼ਿਆਦਾ ਆਉਂਦੇ ਨੇ। ਗੰਡੋਇਆਂ ਦੀ ਵੀਡੀਓ ਵੀ ਪਾਈ ਹੋਈ ਆਪਾਂ ਨੇ, ਜੇ ਕਿਸੇ ਨੇ ਦੇਖੇ ਨੂੰ ਗੰਡੋਏ, ਥੋੜ੍ਹਾ ਜਿਹਾ ਪਿੱਛੇ ਜਾ ਸਕਦਾ ਹੈਗਾ। ਹੁਣ ਆਪਾਂ ਮਿਲਾਂਗੇ ਬੂਟੇ ਲਾਉਣ ਵੇਲੇ। ਦੋਸਤੋ, ਆਪਾਂ ਇਹ ਗਰੋ ਬੈਗ ਦਾ ਕੰਮ ਲੈਣਾ ਇਹਨਾਂ ਤੋਂ, ਲਿਫਾਫਿਆਂ ਤੋਂ। ਇਹਦੇ 'ਚ ਆਪਾਂ ਕੱਦੂ ਦੀਆਂ ਵੇਲਾਂ ਲਗਾਵਾਂਗੇ। ਪਹਿਲਾਂ ਆਪਾਂ ਨੇ ਇਹਦੀ ਮਿਕਸਚਰ ਤਿਆਰ ਕੀਤਾ ਸੀ, ਇਹਦੇ ਵਿੱਚ ਕੰਪੋਸਟ ਪਾਈ ਹੈਗੀ, ਖਾਦਾਂ ਵਗੈਰਾ ਪਾਈਆਂ ਨੇ, ਅਤੇ ਇੱਕ ਇਹ 'ਚ ਫਨੈਲ ਦੀ ਗੋਲੀ ਵੀ ਪਾਈ ਹੈਗੀ ਤਾਂ ਕਿ ਇਹਨੂੰ ਫੰਗਸ ਨਾ ਲੱਗੇ। ਇਹ 'ਚ ਆਪਾਂ 3-4 ਬੀਜ ਲਗਾਵਾਂਗੇ। ਹਮੇਸ਼ਾ 3-4 ਬੀਜ ਲਗਾਇਆ ਕਰੋ, ਕਿਉਂਕਿ ਇੱਕ ਦੋ ਬੀਜ ਕਾਮਯਾਬ ਨਹੀਂ ਹੁੰਦੇ। ਆਹ ਦੇਖੋ, ਇਹਦਾ ਉਹ ਬਣਾਤਾ ਪੈਟਰਨ ਜਿਹਾ। ਹੁਣ ਇਹ 'ਚ ਨਾ ਕੰਪੋਸਟ ਵਗੈਰਾ ਵਧੀਆ ਪਾ ਕੇ ਬਣਾਇਆ ਹੈਗਾ ਤਾਂ ਕਿ ਆਪਾਂ ਨੂੰ ਵਧੀਆ ਰਿਜ਼ਲਟ ਮਿਲੇ। ਥੋੜ੍ਹੀ ਥੋੜ੍ਹੀ ਮਿੱਟੀ ਜਿਹੀ ਪਾ ਦਿਓ ਬਸ। ਹੁਣ ਇਹ 'ਚ ਪਾਣੀ ਪਾ ਦਾਂਗੇ। ਇਹੀ ਕੰਮ ਆਪਾਂ ਇੱਧਰ ਕਰਾਂਗੇ। ਇੱਧਰ ਵੀ ਲਾਈ ਸੀਗੀ। ਇਹ ਵੱਡਾ ਲਿਫਾਫਾ, ਜੰਬੋ ਲਿਫਾਫਾ, ਇਹਦੇ ਆਪਾਂ ਥੋੜ੍ਹੇ ਵੱਧ ਲਾਵਾਂਗੇ, 6-7 ਬੀਜ ਲਾਵਾਂਗੇ। ਆਹ ਕੰਪੋਸਟ ਵਾਲੀ ਮਿੱਟੀ ਪਾ ਦਾਂਗੇ ਥੋੜ੍ਹੀ ਥੋੜ੍ਹੀ ਇਹਨਾਂ 'ਤੇ। ਜਦੋਂ ਉੱਗੂਗਾ ਇਹ ਨਾ, ਉਦੋਂ ਵੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਜਿਵੇਂ ਆਪਣੇ ਕੋਲ ਜਗ੍ਹਾ ਨਹੀਂ ਹੁੰਦੀ, ਇਸ ਤਰ੍ਹਾਂ ਦੇ ਲਿਫਾਫਿਆਂ ਵਿੱਚ ਆਪਾਂ ਸਬਜ਼ੀਆਂ ਵਗੈਰਾ ਉਗਾ ਸਕਦੇ ਹਾਂ, ਟਮਾਟਰ ਕੁਛ ਵੀ ਉਗਾ ਲਓ ਜਿਹੜਾ ਤੁਹਾਨੂੰ ਠੀਕ ਲੱਗਦਾ ਹੈ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।